Kangana ranaut ਨੇ ਇੱਕ ਵਾਰ ਫਿਰ Diljit Dosanjh ਤੇ ਵਾਰ ਕੀਤਾ ਹੈ। ਦਿਲਜੀਤ ਨੇ ਹਾਲ ਹੀ ਵਿੱਚ ਟਵਿੱਟਰ ਤੇ ਕੁਝ ਤਸਵੀਰਾਂ ਸ਼ੇਅਰ ਕੀਤੀਆਂ ਜਿਸ ਵਿੱਚ ਉਹ ਬਰਫ਼ ਦੇ ਵਿਚਕਾਰ ਫੋਟੋਆਂ ਖਿਚਾਉਂਦੇ ਨਜ਼ਰ ਆਏ। ਪਰ ਲੱਗਦਾ ਹੈ ਕਿ ਕੰਗਨਾ ਨੂੰ ਇਹ ਤਸਵੀਰਾਂ ਖਾਸੀ ਪਸੰਦ ਨਹੀਂ ਆਈਆਂ, ਤਦੀ ਤਾਂ ਮੈਡਮ ਨੇ ਫਿਰ ਪੇਸ਼ ਕਰ ਦਿੱਤੀ ਆਪਣੀ ਟਿੱਪਣੀ। ਦਿਲਜੀਤ ਦੀ ਤਸਵੀਰਾਂ ਤੇ ਕੰਗਨਾ ਨੇ ਲਿਖਿਆ, ਵਾਹ ਬ੍ਰਦਰ, ਦੇਸ਼ 'ਚ ਅੱਗ ਲਗਾ ਕੇ ਤੇ ਕਿਸਾਨਾਂ ਨੂੰ ਸੜਕ ਤੇ ਬਿਠਾ ਕੇ ਲੋਕਲ ਕ੍ਰਾਂਤੀਕਾਰੀ ਵਿਦੇਸ਼ 'ਚ ਠੰਡ ਦਾ ਮਜ਼ਾ ਲੈ ਰਹੇ ਨੇ। ਵਾਹ, ਇਸ ਨੂੰ ਕਹਿੰਦੇ ਨੇ ਲੋਕਲ ਕ੍ਰਾਂਤੀਕਾਰੀ। Diljit Dosanjh ਤੇ Kangana ranaut ਕਈ ਵਾਰ ਕਿਸਾਨ ਅੰਦੋਲਨ ਦੇ ਮੁੱਦੇ ਨੂੰ ਲੈ ਕੇ ਆਪਸ 'ਚ ਭਿੜ ਚੁੱਕੇ ਹਨ। ਦੋਹਾਂ ਵਿਚਾਲੇ ਲੜਾਈ ਟਵਿੱਟਰ ਤੇ ਜਾਰੀ ਰਹਿੰਦੀ ਹੈ। ਕੰਗਨਾ ਨੇ ਮੌਕਾ ਮਿਲਦੇ ਹੀ ਦਿਲਜੀਤ ਤੇ ਨਿਸ਼ਾਨਾ ਸਾਧਿਆ ਤੇ ਦਿਲਜੀਤ ਨੇ ਵੀ ਜਵਾਬ ਦੇਣ 'ਚ ਖਾਸਾ ਸਮਾਂ ਨਹੀਂ ਲਾਇਆ। ਹੁਣ Diljit Dosanjh ਦਾ ਕੰਗਨਾ ਦੀ ਇਸ ਟਵੀਟ ਤੇ ਜਵਾਬ ਵੀ ਸੁਣ ਲਵੋ। ਕਿਸਾਨ ਨਿਆਣੇ ਨਹੀਂ ਕਿ ਮੇਰੇ ਵਰਗੇ ਦੇ ਕਹਿਣ ਤੇ ਸੜਕਾਂ ਤੇ ਬੈਠ ਜਾਣ। ਵੈਸੇ ਤੈਨੂੰ ਭੁਲੇਖਾ ਆਇਆ ਆਪਣੇ ਬਾਰੇ। ਪੰਜਾਬ ਨਾਲ ਸੀ, ਹਾਂ ਅਤੇ ਰਹਾਂਗਾ। Kangana ranaut ਆਏ ਦਿਨ ਕਿਸਾਨ ਅੰਦੋਲਨ ਸੰਬੰਧੀ ਟਵੀਟ ਕਰਦੀ ਰਹਿੰਦੀ ਹੈ ਤੇ ਦੂਜੇ ਪਾਸੇ ਦਿਲਜੀਤ ਵੀ ਰਿਪਲਾਈ ਕਰਨ 'ਚ ਦੇਰ ਨਹੀਂ ਲਾਉਂਦੇ।
A B P Sanjha, ਜੋਸ਼, ਜਜ਼ਬਾ, ਜਨੂੰਨ।